ਗੱਲ ਜੀ ਸਾਰਿਆਂ ਨੂੰ, ਸਵੇਰ ਦਾ ਟਾਈਮ ਹੋ ਗਿਆ, ਬਲੌਗਿੰਗ ਸ਼ੁਰੂ। ਤੇ ਚੋਬਰ ਦੀ ਖੁਰਾਕ ਚੈੱਕ ਕਰੋ, ਚੋਬਰ ਦੀ ਖੁਰਾਕ ਚੈੱਕ। ਡੈਡੀ ਕਹਿੰਦਾ ਐਤਕੀ ਸਿਆਲੋ ਸਿਆਲ ਕਹਿੰਦਾ ਤੈਨੂੰ ਕੈੜਾ ਕਰਨਾ ਪੂਰਾ। ਤਿੰਨ ਪੇਟੀਆਂ ਲਿਆਤੀਆਂ ਦੇਸੀ ਘਿਓ ਦੀਆਂ, ਹੈਂ, ਦੱਬੀ ਚੱਲ ਐਤਕੀ ਕੰਮ। ਹੜੰਬਾ ਚਲਾਇਆ ਕਰਨਾ ਪੂਰਾ ਘਿਓ ਦਾ, ਕੱਢ ਲੈ ਡੱਬੇ। ਉਹ ਤੇਰੀ ਭੈਣ ਨੂੰ। ਕੱਲਾ ਕੱਲਾ ਮਿੱਤਰ, ਕੱਲਾ ਕੱਲਾ ਸ਼ੌਂਕ ਬਿੱਲਾ ਹੋਇਆ ਨੀ, ਜਿਹੜੇ ਜਿਹੜੇ ਦੇਖਿਆ ਜਵਾਨੀ ਨੇ। ਕਿਉਂ ਸਾਹਮਣੇ ਤੂੰ ਦੱਸਤੀ ਗੱਲ ਤੈਨੂੰ, ਜਿੱਦਣ ਹੱਥ ਫਿਰਿਆ ਚੰਗਾ ਹੀ ਫਿਰਨਾ। ਉਹ ਕੌਣ ਸੀ ਉਹ ਆਂਟੀ ਜੀ ਦਾ ਲਾਤਾ ਜਿਹੜਾ ਪਹਿਲਾਂ?
ਉਹੀ ਚੱਕ ਕੇ ਲਾ ਦੇ ਗੂਗਲ ਤੋਂ।
ਹਾਂ, ਧਰਮ ਨਹੀਂ ਆਦੀ ਕੋਈ ਮਾਸੀ ਦਾ ਸਾਹਮਣੇ ਲਾਤਾ। ਕੱਲਾ ਕੱਲਾ ਮਿੱਤਰਾਂ ਨੇ ਪੂਰਿਆ ਹੋਇਆ ਨੀ ਖਾਬ, ਜਿਹੜੇ ਜਿਹੜੇ ਦੇਖਿਆ ਜਵਾਨੀ ਨੇ। ਕਰਦੇ ਆ
ਘਰ ਤੱਕ ਹੀ ਪੈਸੇ ਜਾਣਗੇ। ਮੁੰਡਾ ਦਿਨੋਂ ਦਿਨ ਹੀ ਨਿਕਲੀ ਜਾਂਦਾ।
ਸਰਦਾਰ ਆ ਭਾਈ, ਸਭਾ ਜਿੰਨਾ ਚਿਰ ਸਭਾ ਚੱਲਦੀ ਓਨਾ ਚਿਰ ਪੱਗ ਬੰਨ੍ਹ ਕੇ ਰੱਖਿਆ ਕਰਨੀ ਆ। ਇਹਦਾ ਮਾਮਾ ਬੰਨ੍ਹ ਕੇ ਰੱਖ ਦਿੰਦਾ, ਮਾਮਾ ਧਰ ਲੈਂਦੇ ਸਿਰ ਤੇ ਸਵੇਰੇ ਸਵੇਰੇ।
ਇਹ ਜਮੀ ਉਹਦੇ ਬਾਪੂ ਵਰਗਾ ਲੱਗਦਾ ਦੇਖ,
ਓਏ
ਜਮੀ ਉਹਦੇ ਵਰਗਾ ਲੱਗਦਾ।
ਕਿਹੜਾ ਹੀ ਉਹ ਯਾਰ
ਗਾਣਾ ਕਿਹੜਾ ਗਾਉਂਦਾ ਸੀ? ਪਿਓ ਪੁੱਤ ਦੀ ਆ ਮਿਲਦੀ ਆ ਕਈ ਐ ਬੇਟਾ।
ਵੀ ਤੂੰ ਰੋਮੀਓ ਬਣਾ ਕੇ ਮੁੰਡੇ ਰੱਖ ਤੇ। ਹਲੇ ਨਹੀਂ ਯਾਰ, ਬਣਾਤੀ ਕਰਤੀ ਸ਼ੁਰੂ ਆਪਾਂ ਹੀ ਹੈ ਜੀ। ਕਿਵੇਂ ਜੀ? ਕੱਲ ਵਾਲੀ ਪਾਤੀ ਆਪਾਂ ਨੈਟ ਤੇ ਪਾਤੀ ਸੀਗੀ। ਆ ਵੀ
ਕੰਮ ਕਰਕੇ ਹਟਿਆ।
ਜਾਣਾ ਨਹੀਂ ਕਦੋਂ ਜਦੋਂ ਪਿੰਡ ਜਾਣਾ ਸੀ ਅੱਜ?
ਨਾ।
ਪਿੰਡ ਜਾਣਾ ਸੀਗਾ ਜੀ ਇਹਨੇ। ਅੱਜ ਖੁਸ਼ ਨੇ ਜੀ ਪੂਰੇ ਅੱਜ ਐਂ। ਅੱਜ ਲੈ ਤੇ ਕੰਮ ਪੂਰਾ। ਕਿਉਂ ਦਾ ਵੀ ਤਾਂ ਕਹਿਣਾ ਚਾਹੋਗੇ ਕੁਛ? ਅੱਜ ਬਾਬੇ ਲਹਿਰ ਚ ਨੇ ਪੂਰੇ ਹੈ।
ਕੰਮ ਸੈਟਿੰਗ ਚ ਆ।
ਅੱਜ ਮੁੰਡਾ ਖਾਦਾ ਲੱਗਦਾ ਕੁਛ, ਅੱਜ ਮਾਲ ਮੂਲ ਹੈ ਸਿੱਟਿਆ ਲੱਗਦਾ ਅੰਦਰ ਘੁਮਾ ਕੇ। ਹਾਂ ਸਹੀ ਆ ਗੱਲ।
ਨਾ ਤੂੰ ਹੁਣੇ
ਹਾਂ ਹੁਣੀ ਆਇਆ ਮੈਂ। ਮੈਂ ਚੱਲ ਮਾੜਾ ਮੋਟਾ ਬਣਾ ਲਈਏ।
ਜਾਣਾ ਤਾਂ ਕਿਤੇ?
ਨਾ।
ਜਲਦੀ ਖਾਣਾ ਪੀਣਾ ਪੈਸੇ
ਪੈਸੇ ਤਾਂ ਹੈ ਨਹੀਂ।
ਹੁਣ ਤੂੰ ਤਾਂ ਰੋਜ਼ ਰੋਜ਼ ਮੇਰੇ ਕੰਨੀ।
ਮੇਨ ਗੱਲ ਹੀ ਇਹ ਆ, ਖਾਣ ਪੀਣ ਤਾਂ ਬਹੁਤ ਕਹਿੰਦੇ ਨੇ ਪਰ ਕੋਲੇ ਨਹੀਂ ਕੁਛ ਹੁੰਦਾ। ਕਿਉਂ ਸਹੀ ਆ ਗੱਲ ਇਹ? ਬਾਕੀ ਉਧਰ ਪਰਲੇ ਪਾਸੇ ਮਹਿਫਲ ਲੱਗੀ ਦੇਖੋ ਜੀ। ਤਾਂ ਵੀ ਮਹਿਫਲ ਬਾਰੇ ਕਹਿਣਾ ਚਾਹੋਗੇ ਕੁਛ?
ਪੌਣਾ ਰੋੜਾ ਛੱਡ ਦੇ ਗੱਬੇ ਨੂੰ ਇੱਥੇ ਮਾਰ।
ਆ ਸ਼ੇਰ ਆ ਗਿਆ। ਛੋਟੇ ਸਰਪੰਚ ਸਾਹਿਬ ਖੜੇ ਨੇ। ਹੋਰ ਸਰਪੰਚ ਸਾਹਿਬ ਠੀਕ ਹੋ ਜੀ? ਹੈ ਜੀ ਬਾਈ ਪੂਰੇ ਓਕੇ ਆ ਕੰਮ ਹੈ ਜੀ।
ਪੂਰਾ ਠੋਕ ਕੇ ਲਾਵਾਂਗੇ। ਇੱਧਰ ਕਿੱਧਰ ਨੂੰ ਜਾਣਾ ਤੂੰ ਹੁਣ? ਇੱਧਰ ਆ।
ਆਹ ਜਰੀ ਭਾਰ।
ਫੈਕਟਰੀ ਦਿਖਾਉਣਾ।
ਹਾਂ ਨਾ ਯਾਰ
ਓਏ ਆਹ ਦੇਖ ਲਓ ਜੀ, ਜਸਮਨ ਸਿੰਘ ਆ ਗਏ। ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਧਾਮੀ ਜੀ ਕੀ ਹਾਲ
ਤੇ ਹੁਣ ਚੱਲੇ ਉਧਰ ਸਾਡੇ ਬੀਬੀ ਜੀ
ਨੇ?
ਚੱਲੇ ਨੇ ਸੈਰ ਸਪਾਟਾ ਕਰਨ ਚੱਲੇ ਨੇ। ਚੱਕ ਲਈ ਕੁਰਸੀ, ਹੁਣ ਬਹਿਣਗੇ ਇੱਥੇ, ਸ਼ਾਮ ਤੱਕ ਆਸਣ ਲਾਉਣਗੇ।
ਦੇਖੋ, ਸੱਤ ਸੱਤ ਤੋਂ ਕਿੰਨੇ ਤੋਂ ਕਿੰਨੇ ਤੱਕ ਡਿਊਟੀ ਆ ਬੀਬੀ ਤੇਰੀ ਦੀ?
ਬੀਬੀ ਦੀ ਜਿੰਨਾ ਚਿਰ ਘਰੇ ਡੈਡੀ ਹਾਕਾ ਨਹੀਂ ਮਾਰਦਾ।
5 ਤੋਂ 8 ਆਉਣਾ।
ਹੋਰ ਫਿਰ ਜੱਸੂ?
ਹੋਰ ਵਧੀਆ ਵਾ।
ਚੱਲ ਠੀਕ ਆ ਜੀ, ਓਕੇ, ਚੱਲਦੇ ਆ, ਗੇੜਾ ਗੂੜਾ ਕੱਢਣ ਜਾਂਦੇ ਆ। ਪ੍ਰਾਈਵੇਟ ਸੀ ਗੇੜੇ ਵੀ ਹੁੰਦੇ ਨੇ ਸਾਡੇ, ਉਹ ਹੀ ਦੱਸ ਨਹੀਂ ਸਕਦੇ ਕਿੱਧਰ ਨੂੰ ਜਾਂਦੇ ਹੁੰਦੇ ਆ।
ਉਹ ਸਾਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿੱਧਰ ਨੂੰ ਜਾਣਾ।
ਹੋਰ ਲਓ ਜੀ, ਕਾਲਜ ਤੋਂ ਆ ਗਏ ਸੀਗੇ ਤੇ ਆ ਕੇ ਜਸਮਨ ਜਦੀ ਆ ਗਿਆ, ਹਲੇ ਦਰਾਂ ਦੇ ਬਾਹਰ ਖੜੇ ਹੀ ਸੀ ਆ ਕੇ, ਕਹਿੰਦਾ ਗੇੜਾ ਕੱਢ ਕੇ ਆਉਣਾ।
ਲਓ ਜੀ,
ਤੇ ਹੁਣ ਹੀ ਚੱਲੇ ਆ ਜੀ ਗੇੜਾ ਕੱਢਣ। ਬਾਕੀ ਇਧਰ ਖੇੜੇ ਵਾਲੇ ਵੀਰੇ ਦੀ ਦੁਕਾਨ ਚੈੱਕ ਕਰ ਲਓ।
ਜੁਗਨੂ
ਆਂਡੇ ਬਹੁਤ ਆਂਡੇ ਖਾਂਦੇ ਹੋਣੇ ਚਾਹੀਦੀ ਖਾਣੇ ਨਾਲੇ ਆਂਡੇ ਨਾਲ ਐਨਰਜੀ ਮਿਲਦੀ ਆ ਜੀ ਸਰੀਰ ਦੇ ਵਿੱਚ, ਐਨਰਜੀ ਮਿਲਦੀ ਆ।
ਦੇਖ ਲਓ।
ਫਿਰ ਆਪਾਂ ਸਵੇਰੇ ਰਨਿੰਗ ਕਰਨੀ ਵੀ ਜਾਣਾ ਹੁੰਦਾ।
ਓ ਮਾਈ ਗॉड, ਇੰਨਾ ਸੱਚ ਨਾ ਬੋਲ, ਮਰਵਾ ਦੇਣਾ ਸਰਕਾਰ ਨੇ।
ਹੂੰ।
ਤੇ ਬਾਕੀ ਸਵੇਰੇ ਥੋੜਾ ਕੰਮ ਵੀ ਆ, ਜਾਣਾ ਉੱਥੇ। ਹੋਰ ਚਾਚਾ ਜੀ, ਹੋਰ ਠੀਕ ਹੋ ਜੀ? ਚਾਚਾ ਜੀ ਮਿਲੇ ਸੀਗੇ, ਵੈਰੀ ਸੈਡ। ਉਧਰ ਬਾਕੀ ਬਹੁਤ।
ਮੂੰਗਫਲੀ ਵਾਲਾ
ਲਓ ਜੀ, ਚੱਲੇ ਆ ਆਂਡੇ ਖਾਣ ਤੇ ਆਂਡੇ ਵਾਲੇ ਭਾਈ ਕੋਲ ਚੱਲੇ ਆ ਹੁਣ ਆਂਡੇ ਖਾਣ। ਬਾਕੀ ਦੱਸਦੇ ਆ ਉਹਨੂੰ, ਬਾਕੀ ਰੂਬਰੂ ਕਰਾਉਂਦੇ ਆ ਆਂਡੇ ਵਾਲੇ ਅੰਕਲ ਨਾਲ ਵੀ ਤੇ ਇਸ ਬਾਣਾ ਪੰਜਾਬ ਨਾਲ। ਤੇ ਬਾਕੀ ਕੰਮ ਓਕੇ ਹੋਇਆ ਪਿਆ ਜੀ ਅੱਜ।
ਮੇਰਾ 40 ਰੁਪਏ ਦੇ ਦੇ ਵਾਲਾ ਦੇ
ਇਹਦਾ
ਫਿਰ ਮੈਂ ਉਹਨੇ ਕਹਿਣਾ ਹਰਾ
ਪਿਆ ਤੇ ਘਰ ਤੇ ਖਾਣੇ
ਮੈਂ ਨਹੀਂ ਯਾਰ
ਉਹ ਭੌਂਕੀ ਜਾਂਦਾ
ਇਹ ਨਹੀਂ ਲੱਗਦਾ।
ਬਣਾਉਂਦੇ ਆ ਆਪਦੀਆਂ ਬੰਦੇ ਦੀ ਇੰਨਾ ਸਾਥ ਦਿੱਤਾ ਉਹ ਬੰਦੇ ਦਾ ਆਪਾਂ ਜਿਹਨੇ ਜੂਸ ਲਾਇਆ। ਆ ਬਾਈ ਜੂਸ ਵਾਲਾ ਦੁਕਾਨ ਓਕੇ।
ਐਕਸੀਡੈਂਟ ਬਹੁਤ ਖਤਰਨਾਕ
ਮੇਰੇ ਵੀਰੇ ਓਕੇ।
ਆਂਡੇ ਵਾਲੀ ਦੁਕਾਨ ਤੇ ਆ ਗਏ ਜੀ। ਆ ਚੱਕੋ ਆਂਡੇ ਵਾਲੀ ਦੁਕਾਨ। ਇਹ ਕਹਿਣਗੇ ਰੋਜ਼ ਹੀ
ਕਰਦੇ ਯਾਰ। ਗੱਤਕਾ ਖੇਡ ਕੇ ਤਾਂ ਉਹ ਛੱਡਣਾ ਨਹੀਂ।
ਹਾਰ ਵੇ
ਗੱਤਕਾ ਖੇਡ ਕੇ ਤਾਂ ਬਾਹਰ
ਉਹ ਲਗਾ ਡੰਡਣਾ ਡੰਡਣਾ ਡੰਡ
ਟਨ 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 ਟਨ।
ਜਾਣਾ ਸਵੇਰੇ ਫਿਰ ਮੇਰੇ ਨਾਲ ਡੰਡਣਾ ਡੰਡਣਾ ਡੰਡਣਾ, ਫੌਜੀ ਬਣ ਡੰਡਣਾ ਡੰਡਣਾ ਡੰਡਣਾ।
ਉਹ ਫੌਜੀ ਬੈਣ ਵਾਲਾ ਮੰਗਤਾ ਕੱਕਦਾ ਦੇ ਉਹ ਉੱਥੇ ਖੜ ਕੇ ਕਰ ਉਹ ਉੱਥੇ।
ਫੌਜਣ ਆ ਗਈ ਐ ਖੜੀ। ਹਰ ਨੂੰ ਲੈ ਕੇ ਚੱਲਦੇ ਤਾਂ ਇਹਦੇ ਹੀ ਬਾਅਦ ਮਾਮੇ ਦੀ ਕੁੜੀ ਦੇ ਥੱਪੜ ਮਾਰਿਆ, ਇਹਦੇ ਕੁੱਟ ਪੈਣੀ ਉਹਨੇ, ਜਾ ਨਹੀਂ ਰਿਹਾ ਘਰੇ, ਇਹ ਅੱਡ ਹੋਣਾ ਹਿੱਸਾ ਮੰਗਦਾ ਹੀ ਆਦੀ ਮੰਮੀ।
ਓਏ ਆਏ ਓਏ, ਛਾਤੀ ਛਾਤੀ ਦਾ ਜ਼ੋਰ ਦਿਖਾ, ਛਾਤੀ ਤੇ ਮਾਰ, ਰੱਖ ਰੱਖ ਮਾਰ।
ਆਏ ਆਏ ਦੁੱਖ ਲੱਗਦਾ।
ਹਾਂ।
ਬੱਚਾ ਬੱਚਾ ਕਰੇ
ਓਏ ਆਪਦੀ ਭਾਰਤ ਸਿਆੜ ਦੀ ਸ਼ਾਇਰੀ ਸੁਣਾਊਗਾ।
ਉਹਦੀ ਸੁਣਾ ਫਲਾਪ ਲਿਖਾਰੀ ਦੀ।
ਆਪਦੀ ਸੁਣਾ ਯਾਰ ਤੂੰ।
ਮੇਰਾ ਆਸਾ ਪਾਸਾ ਲੁੱਟ ਲੈ ਗਈ, ਕੀ ਰੋਣਾ ਸੱਜੇ ਖੱਬੇ ਨੂੰ, ਇੱਕ ਦਿਨ ਮੇਰੀ ਮਾਂ ਪੁੱਛਦੀ ਦਾਰੂ ਦੇ ਨਾਲ ਰੱਜੇ ਨੂੰ। ਇਹ ਚੁੱਪ ਜਿਹਾ ਕਾਹਤੋਂ ਰਹਿਣਾ ਏ? ਮੈਂ ਟੁੱਟੀਆਂ ਆਸਾਂ ਜੁੜੀਆਂ ਨੇ, ਅੱਗੇ ਵਧਣਾ ਸਿੱਖ ਪੁੱਤਰਾ, ਜੱਗ ਤੇ ਲੱਖਾਂ ਹੀ ਕੁੜੀਆਂ ਨੇ। ਅੱਗੇ ਵਧਣਾ ਸਿੱਖਿਆ ਨਹੀਂ ਮੈਂ, ਸੱਚ ਬੜਾ ਕੁਝ ਲਿਖਿਆ ਨਹੀਂ ਮੈਂ। ਦਿਲ ਮੇਰਾ ਇਹ ਨਹੀਂ ਹਾਰਦਾ, ਉਹਦਾ ਦਿਲ ਕਿਸੇ ਤੇ ਹਾਰ ਗਿਆ। ਜੱਗ ਤੇ ਲੱਖਾਂ ਹੀ ਕੁੜੀਆਂ ਨੇ, ਸਾਡੇ ਭਾ ਦਾ ਜੱਗ ਹੀ ਮਰ ਗਿਆ। ਲੈਣੇ ਆ ਥੋਤੋਂ ਗਿਣ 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 ਗਿਣ, ਜਦੋਂ ਸਾਡਾ ਟਾਈਮ ਆ ਨਾ, ਕੱਲੀ ਕੱਲੀ ਗੱਲ ਯਾਦ ਦੱਸਣੀ ਸਾਨੂੰ ਕਿਹੜੀ ਕਿਹੜੀ ਬੁਰੀ ਲੱਗੀ ਸੀ।
ਆਹੋ, ਅੱਜ ਦੇਖੇ ਦੀ ਤੇ।
ਦੇਖੀ, ਗਿਣ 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 ਕਹਿਣਾ ਸੀ ਸਾਨੂੰ ਕਿਹੜੀ ਕਿਹੜੀ ਗੱਲ ਬੁਰੀ ਲੱਗੀ ਸੀ, ਸਾਰੀ ਦੱਸਣੀ ਉਹਨਾਂ ਨੇ।
ਚੰਗੇ ਟਾਈਮ ਆਏ ਤੇ।
ਹਾਂ।
ਜਦੋਂ ਜਦੋਂ ਬਲੌਗ ਚੱਲਣ ਲੱਗ ਗਏ।
ਚੰਗਾ ਟਾਈਮ ਆਉਣ ਵਾਲਾ ਸਾਡਾ ਜੀ। ਇਹ ਸਰੀਰ ਦੇਖ ਲਓ, ਦਾੜ੍ਹੀ ਘੈਂਟ ਕੱਟੀ ਆ, ਮੁੱਛਾਂ ਐ ਚੱਪਲਾਂ ਵਾਲੀ ਬਾਥਰੂਮ ਵਾਲੀਆਂ ਪਾਈ ਫਿਰਦਾ।
ਭਾਰਤ ਸਿਆੜ ਸਿਆੜ ਦੀ ਤੇ ਦਾਰੂ ਪੀਂਦੇ।
ਹਾਂਜੀ, ਖੁੱਲ੍ਹੀ ਤੈਅ ਲਾ ਦਈਦੀ ਆ ਦਾਰੂ ਦੀ।
ਅੰਨ੍ਹੇ ਵਾਹ ਹੈ।
ਲਿਟੀ ਦਾ ਪੂਰਾ, ਫਿਰ ਥੱਲੇ ਸੱਪ ਬਣਦੇ ਹੁੰਦੇ ਆ ਪੂਰੇ। ਪਰ ਹੁਣ ਆਪਾਂ ਨਾ, ਕਿਉਂਕਿ ਆਪਣਾ ਹੁਣ ਥੋੜਾ ਛੱਡਤੀ ਹੁਣ।
ਹਾਂ।
ਘਰ ਉਹ ਫੈਮਿਲੀ ਪ੍ਰੋਬਲਮ ਆ ਗਈ ਸੀ।
ਕੀ ਫੈਮਿਲੀ ਤੋਂ?
ਮੇਰਾ ਜੀ ਡੈਡੀ ਮੇਰੀ ਮੰਮੀ ਨੂੰ ਬਹੁਤ ਕੁੱਟਦਾ ਦਾਰੂ ਪੀ ਕੇ। ਕੈਮਰਾ ਬੰਦ ਕਰ।
ਚੱਲ।
ਹੁਣ ਮੈਂ ਮੂਡ ਜਿਹਾ ਖਰਾਬ ਹੋ ਗਿਆ, ਹੁਣ ਬੋਲ ਨਹੀਂ ਹੋਣਾ ਕੋ।
ਚੱਲ।
ਤੇ ਹੁਣ ਨਹਾਉਣ ਚੱਲਿਆ ਜੀ, ਕਿਉਂਕਿ ਸਵੇਰੇ ਨਹੀਂ ਨਹਾਉਂਦਾ ਮੈਂ।
ਚੱਲ ਕੋਈ ਨਹੀਂ, ਡੈਡੀ ਕੁੱਟਦਾ ਹੁੰਦਾ ਸੀ ਮੰਮੀ ਨੂੰ, ਵਿੱਚ ਤੂੰ ਦੱਸ ਦੇ।
ਬਾਏ। ਚੰਗਾ।